ਸਾਰਿਆਂ ਨੂੰ ਜੈ ਬਾਬੇ ਦੀ ਜੀ। ਅੱਜ ਅਸੀਂ ਆਏ ਹਾਂ ਜੀ ਪ੍ਰਾਚੀਨ ਸ਼ਿਵ ਮੰਦਿਰ, ਪਿੰਡ ਲੋਹਗੜ੍ਹ ਫਿੱਡੇ, ਜ਼ਿਲ੍ਹਾ ਰੋਪੜ, ਡੇਰਾ ਬਾਬਾ ਰੋਡਾ ਜੀ ਤੇ ਬਾਬਾ ਮਸਤ ਜੀ। ਇਹ ਰੋਪੜ ਤੋਂ ਸੱਤ ਕਿਲੋਮੀਟਰ ਦੂਰ ਹੈ, ਥਰਮਲ ਪਲਾਂਟ ਦੇ ਬਿਲਕੁਲ ਨਾਲ। ਤੇ ਇਹ ਸਾਹਮਣੇ ਮੰਦਿਰ ਹੈ ਜੀ, shiv mandir ਬਾਬਾ ਜੀ ਦਾ। ਤੇ ਇਹ ਸਾਰੇ ਪ੍ਰੋਗਰਾਮ ਸੀ ਅੱਜ ਪਿੰਡ ਦਾ ਤੇ ਸਾਰੇ ਲੋਕ ਇੱਥੇ ਆਏ ਹੋਏ ਸੀਗੇ ਤੇ ਅਸੀਂ ਵੀ ਪਹੁੰਚੇ ਸੀਗੇ ਬਾਬਾ ਜੀ ਦੇ ਦਰਸ਼ਨਾਂ ਲਈ। ਇਹ ਬਹੁਤ ਪੁਰਾਣਾ ਮੰਦਿਰ ਹੈ ਜੀ ਤੇ ਸਾਡਾ ਆਪਣਾ ਪਿੰਡ ਵੀ ਹੈ ਇਹ। ਅਸੀਂ ਵੀ ਇਸੇ ਪਿੰਡ ਤੋਂ ਬਿਲੋਂਗ ਕਰਦੇ ਹਾਂ, ਇਸ ਲਈ ਅਸੀਂ ਆਏ ਹੋਏ ਸੀਗੇ ਇੱਥੇ। ਅੱਜ ਸੀ ਇਹ ਬਾਬਾ ਜੀ ਦਾ ਰੋਟ, ਇਸ ਕਰਕੇ ਇੱਥੇ ਆਏ ਹੋਏ ਸੀਗੇ। ਇਹ ਬਾਬਾ ਜੀ ਦਾ ਧੂਣਾ। ਤੇ ਨਾਲ ਹੀ ਸਾਹਮਣੇ shiv mandir ਹੈ ਜੀ, ਜਿਹਦੇ ਬਾਰੇ ਤੁਹਾਨੂੰ ਦੱਸਿਆ ਸੀਗਾ ਜੀ, ਪ੍ਰਾਚੀਨ ਸ਼ਿਵ ਮੰਦਿਰ। ਸਾਹਮਣੇ ਬਾਬਾ ਰੋਡਾ ਜੀ ਦੀ ਸਮਾਧ ਹੈ ਜੀ। ਤੇ ਲੰਗਰ ਚੌਵੀ ਘੰਟੇ ਚੱਲਦਾ ਜੀ ਇੱਥੇ, ਜਦੋਂ ਵੀ ਤੁਸੀਂ ਜਾਓਗੇ ਤੁਹਾਨੂੰ ਲੰਗਰ ਤਿਆਰ ਮਿਲੂਗਾ। ਸੇਵਾਦਾਰ ਸੇਵਾ ਕਰਦੇ ਰਹਿੰਦੇ ਨੇ ਤੇ ਲੰਗਰ ਚੌਵੀ ਘੰਟੇ ਜਦੋਂ ਵੀ ਤੁਸੀਂ ਜਾਓਗੇ ਤੁਹਾਨੂੰ ਤਿਆਰ ਮਿਲੂਗਾ। ਤੇ ਇਹ ਅੰਦਰ ਦਾ ਸ਼ਿਵਲਿੰਗ ਸਾਹਮਣੇ ਤੇ shiv mandir ਬਹੁਤ ਪੁਰਾਣਾ ਮੰਦਿਰ ਹੈ ਜੀ ਇਹ। ਬਣਾਵਟ ਤੋਂ ਹੀ ਤੁਸੀਂ ਦੇਖ ਸਕਦੇ ਹੋ ਕਿ ਇਹ ਕਾਫੀ ਪੁਰਾਣਾ ਮੰਦਿਰ ਹੈ। ਇਹ ਸ਼ਿਵਲਿੰਗ ਭੋਲੇ ਬਾਬਾ ਜੀ ਦਾ।
ਇਹ ਹੈ ਜੀ ਬਾਬਾ ਰੋਡਾ ਜੀ ਦੀ ਸਮਾਧ। ਤੇ ਬਾਕੀ ਇੱਥੇ ਜਿੰਨੇ ਵੀ ਸਾਧੂ ਸੰਤ ਹੋਏ ਨੇ, ਉਹਨਾਂ ਦੀ ਵੀ ਸਮਾਧ ਸਮਾਧੀਆਂ ਬਣੀਆਂ ਹੋਈਆਂ ਨੇ ਨਾਲ ਹੀ। ਤੇ ਇਹ ਬਾਬਾ ਰੋਡਾ ਜੀ ਦੀ ਸਮਾਧ ਹੈ ਜੀ। ਤੇ ਇਸਦੇ ਬਿਲਕੁਲ ਸਾਹਮਣੇ ਹੀ ਹੈ ਜੀ, ਇਹ ਸਾਹਮਣੇ ਹੈ ਜੀ ਬਾਬਾ ਰੋਡਾ ਜੀ ਦਾ ਵਿਸ਼ਰਾਮ ਗ੍ਰਹਿ ਬਣਾਇਆ ਹੋਇਆ ਹੈ। ਅੰਦਰੋਂ ਬਹੁਤ ਹੀ ਖੂਬਸੂਰਤ ਬਣਾਇਆ ਹੋਇਆ ਹੈ ਜੀ ਬਾਬਾ ਰੋਡਾ ਜੀ ਦਾ ਵਿਸ਼ਰਾਮ ਗ੍ਰਹਿ। ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਅਤੇ ਬਹੁਤ ਹੀ ਸੋਹਣਾ ਬਣਾਇਆ ਹੋਇਆ। ਚਾਰ ਚੁਫੇਰੇ ਤੋਂ ਤੁਸੀਂ ਦੇਖ ਹੀ ਸਕਦੇ ਹੋ। ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਅੱਗੇ। ਇਹ ਹੈ ਜੀ ਬਾਬਾ ਮਸਤ ਜੀ ਦਾ ਵਿਸ਼ਰਾਮ ਗ੍ਰਹਿ। ਪਿੱਛੇ ਨਾਲ ਹੀ ਬਾਗ ਹੈ ਜੀ। ਸਾਹਮਣੇ ਬਾਬਾ ਜੀ ਦਾ ਤਪਤ ਸਥਾਨ ਹੈ ਜੀ, ਜਿੱਥੇ ਬੈਠ ਕੇ ਤਪੱਸਿਆ ਕਰਦੇ ਸੀ।
ਬਾਬਾ ਮਸਤ ਜੀ ਦਾ ਤਪ ਸਥਾਨ, ਇੱਥੇ ਬੈਠ ਕੇ ਤਪੱਸਿਆ ਕਰਦੇ ਸੀਗੇ। ਅਤੇ ਨਾਲ ਹੀ ਬੋਹੜ ਹੈ, ਪਿੱਛੇ ਬਾਗ ਹੈ ਜੀ ਪੂਰਾ। ਇੱਥੇ ਹਰ ਸਾਲ ਅਠਾਈ ਦਸੰਬਰ ਨੂੰ ਭੰਡਾਰਾ ਹੁੰਦਾ ਹੈ ਜੀ। ਫਿਕਸ ਡੇਟ ਹੈ ਅਠਾਈ ਦਸੰਬਰ, ਹਰ ਸਾਲ। ਤਿੰਨ ਦਿਨ ਚੱਲਦਾ ਹੈ ਜੀ, ਛੱਬੀ, ਸਤਾਈ ਅਤੇ ਅਠਾਈ ਤਰੀਕ ਨੂੰ ਭੋਗ ਪੈਂਦਾ ਹੈ ਜੀ। ਅਤੇ ਲੰਗਰ ਤੁਹਾਨੂੰ ਜਿੱਦਾਂ ਦੱਸਿਆ ਵੀ ਚੌਵੀ ਘੰਟੇ ਚੱਲਦਾ ਹੈ ਜੀ। ਸਭ ਸੇਵਾਦਾਰ ਲੱਗੇ ਹੋਏ ਨੇ ਆਪਣੇ ਕੰਮਾਂ ਕਾਰਾਂ 'ਚ। ਇਹ ਪਿੱਛੇ ਸਾਰਾ ਪੂਰਾ ਮੈਦਾਨ ਹੈ ਜੀ ਅਤੇ ਨਾਲ ਹੀ ਐਂਬੂਲੈਂਸ ਵੀ ਖੜ੍ਹੀ ਹੈ ਸਾਹਮਣੇ, ਦੇਖ ਸਕਦੇ ਹੋ। ਪਿੰਡ ਦੀ ਸੇਵਾ ਦੇ ਲਈ ਐਮਰਜੈਂਸੀ ਦੇ ਵਿੱਚ ਕਿਸੇ ਨੇ ਆਉਣਾ ਜਾਣਾ ਹੋਵੇ ਕਿਤੇ ਤਾਂ ਤਬੀਅਤ ਖਰਾਬ ਹੋਵੇ ਤਾਂ ਐਂਬੂਲੈਂਸ ਹੈ। ਇਹ ਪਿੱਛੇ ਸਰੋਵਰ ਬਣਿਆ ਹੋਇਆ ਹੈ ਜੀ, ਭੋਲੇ ਬਾਬਾ ਦੀ ਫੋਟੋ ਲੱਗੀ ਹੈ ਵਿੱਚ। ਇਹ ਮੂਰਤੀਆਂ ਸਥਾਪਨਾ ਕੀਤੀਆਂ ਹੋਈਆਂ ਨੇ ਜੀ। ਇਹ ਸਾਡਾ ਪਿੰਡ, ਤੁਸੀਂ ਵੀ ਜ਼ਰੂਰ ਆਇਓ ਜੀ ਇੱਕ ਵਾਰੀ।